ਹਾਂਜੀ, ਕਿੱਦਾਂ ਸਾਰੇ? ਇੱਕ ਨਾ ਮੈਂ ਤੁਹਾਨੂੰ ਗੱਲ ਦੱਸਦਾ ਵੀ ਉਰੇ ਨਾ ਜਿਹੜੀ ਸਾਡੀ ਆਹ ਮੋਟਰ ਡੱਬਰ ਵਾਲੀ, ਉਰੇ ਨਾ ਪਹਿਲਾਂ ਪਹਿਲਾਂ ਤਾਂ ਜਦ ਆਪਾਂ ਜੀਰੀ ਲਾਈ ਅਸੀਂ, ਜਦ ਤਾਂ ਜਮਾਂ ਹੀ ਪਾਣੀ ਨਹੀਂ ਥਾ ਉਰੇ ਖੜਦਾ ਸੀ। ਜਨਰੇਟਰ ਵੀ ਮਤਲਬ ਦੋ ਕੁ ਦਿਨ ਜਨਰੇਟਰ ਗੱਲ ਵੀ ਭਰ ਕੇ ਲਾਇਆ। ਫਿਰ ਨਾ ਚਾਰ ਕੁ ਕਿਣੀਆਂ ਜਦੋਂ ਪੈਂਦੀਆਂ ਮੀਂਹ, ਜੇ ਕੱਲ੍ਹ ਵੀ ਪੈ ਗਿਆ ਮੀਂਹ, ਫਿਰ ਨਾ ਉਰੇ ਸੇਮ ਹੋ ਜਾਂਦੀ ਆ। ਹੁਣ ਲਗਭਗ ਇੱਕ ਹਫਤਾ ਹੋ ਗਿਆ ਮੋਟਰ ਚਲਾਈ ਨੂੰ, ਪਾਣੀ ਖੜਾ ਹੈ ਐਨ ਬਰਾਬਰ ਬਰਾਬਰ, ਨੱਕੋ ਨੱਕੋ ਖੜਾ ਐਨ। ਹਫਤਾ ਹੋ ਗਿਆ ਐਨ। ਦੇਖੋ ਇਹ ਡਿੱਗੀਆਂ 'ਚ ਪਾਣੀ ਖੜਾ ਐਨ ਬਰਾਬਰ। ਇਹ ਆ ਕੁਦਰਤ। ਜਾਂ ਉਰੇ ਪਹਿਲਾਂ ਖੜਦਾ ਨਹੀਂ ਥਾ ਇੰਨਾ ਰੇਤਾ ਦਾ। ਹੁਣ ਆਏ ਆ ਵੀ ਜਦ ਹੁਣ ਕਰਨੀ ਉਹ ਮਹਾਂ ਚੱਲ ਸਾਰੇ ਪਰੇ ਕਰ ਦਿੰਨੇ। ਇੱਧਰ ਤਾਂ ਆਪਣੀ ਛੱਬੀ ਆ, ਇਹਦੇ ਪਰ ਮਹਾਂ ਸਾਰੇ ਪਰੇ ਕਰ ਦਿੰਨੇ ਆ। ਜਿਹੜੀ ਅਗੇਤੀ ਪਛੇਤੀ ਸਾਰਿਆਂ ਪਰੇ ਕਰ ਦੇਣੀ। ਕੁਛ ਵੀਰਾਂ ਦਾ ਮੈਸੇਜ ਆਇਆ ਉਹ ਆਪਣੀ ਜੀਰੀ ਦੇਖ ਕੇ ਜਿਹੜੀ ਖਰਾਬ ਹੋਈ ਵੀ ਆ ਵੀ ਤੁਸੀਂ ਅਗੇਤੀ ਲਾਤੀ। ਵੀਰੋ, ਮੈਂ ਤੁਹਾਨੂੰ ਅੱਗੇ ਵੀ ਇੱਕ ਗੱਲ ਕਹਿਣਾ ਵੀ ਸਾਰੀ ਦੁਨੀਆ ਅਗੇਤੀ ਨਹੀਂ ਲਾ ਸਕਦੀ, ਸਾਰੀ ਦੁਨੀਆ ਪਛੇਤੀ ਨਹੀਂ ਲਾ ਸਕਦੀ। ਹੁਣ ਜਿਹਨੇ ਵੀਹ ਬਾਈ ਪੱਚੀ ਕਿੱਲੇ ਲਾਉਣੇ ਆ, ਉਹਨੂੰ ਥੋੜ੍ਹੀ ਬਹੁਤੀ ਤਾਂ ਅਗੇਤੀ ਲਾਉਣੀ ਪੈਣੀ ਆ, ਠੀਕ ਆ। ਨੰਬਰ ਦੂਜਾ, ਜਿਹੜੀ ਹੁਣ ਆਪਾਂ ਮਤਲਬ ਇੱਕ ਵੀਰ ਨੇ ਮੈਸੇਜ ਕਰਿਆ, ਕਹਿੰਦਾ ਯਾਰ ਵੀ ਤੁਸੀਂ ਹੁਣ ਦੁਬਾਰੇ ਲਾ ਦਿਓ ਇੱਕ ਸੌ ਛੱਬੀ। ਭਾਈ ਕਿੱਥੇ ਤਾਮ ਝਾਮ ਬਹੁਤ, ਕਿੱਥੇ ਇੰਨਾ ਇਕੱਠਾ ਹੋਣਾ ਹੁਣ ਦੁਬਾਰੇ, ਉਹ ਗੱਲੇ ਨਹੀਂ ਰਹਿੰਦੀ, ਖਰਚਾ ਬਹੁਤ ਹੋ ਜਾਣਾ। ਫਿਰ ਵੀ ਪਹਿਲਾਂ ਕਿੰਨਾ ਖਰਚਾ ਆਇਆ ਵਾ, ਫੇਰ ਖਰਚਾ ਹੋ ਜਾਣਾ। ਹੁਣ ਨਹੀਂ, ਜੇ ਕੋਈ ਰੱਬ ਨੇ ਨਾ ਕਿਰਪਾ ਕਰੀ ਕੋਈ ਗੱਲ ਨਹੀਂ, ਹੁਣ ਨਹੀਂ ਲਾਉਣੀ ਹੈ, ਹੁਣ ਟਾਈਮ ਲੰਘ ਲਿਆ। ਉਰੇ ਨਾ ਆਪਾਂ ਨੇ ਮਿਰਚ ਬੂਟੀ ਤੇ ਨਾ ਦੋ ਫੋਰ ਡੀ ਕਰੀ ਤੀ ਚਾਲੀ ਐਮ ਐਲ ਬੈਟਰੀ ਵਾਲੇ ਪੰਪ ਦੀ ਪਾ ਕੇ, ਇੱਕ ਪੋਰਾ ਨਹੀਂ ਰਹੀ, ਜਮਾਂ ਚੱਕਤੀ ਯਾਰ। ਉਦਣ ਦੇਖ ਕੇ ਡਰ ਲੱਗਦਾ ਤਾ ਵੀ ਜੀਰੀ ਹੋ ਵੀ ਜਾਊਗੀ। ਪਾਣੀ ਸੁਕਾ ਕੇ ਦੋ ਫੋਰ ਡੀ ਚਾਲੀ ਐਮ ਐਲ ਅਠਵੰਜਾ ਪਰਸੈਂਟ ਵਾਲੀ ਜੜ ਵੀ ਚੱਕਤੀ, ਜਮਾਂ ਨਹੀਂ ਹੈ ਕਿਤੇ, ਸਾਫ਼ ਪਿਆ ਖੇਤ ਐਨ। ਉਦਣ ਡਰ ਲੱਗਦਾ ਤਾ ਦੇਖ ਕੇ ਵੀ ਇਹ ਕਿਆ ਬਣ ਗਿਆ, ਮਿਰਚ ਬੂਟੀ ਇੰਨੀ ਤੀ। ਹਜੇ ਵੀ ਨਾ ਇੰਜਣ ਚੱਲਦੇ ਇੱਧਰ ਸਾਡੇ ਬੇਟ ਏਰੀਏ 'ਚ, ਭੈਰੋਂ ਮਾਜਰੇ ਖੜਾ ਮੈਂ, ਇੰਜਣ ਚੱਲਦੇ ਆ, ਕਿੰਨੀ ਸੋਹਣੀ ਆਵਾਜ਼ ਆ ਇੰਜਣ ਦੀ। ਪਾਣੀ ਦਾ ਪਾਈਪ ਲਾਇਆ ਵਾ ਨਹੀਂ, ਪਾਣੀ ਵੀ ਤੁਹਾਨੂੰ ਦਿਖਾਉਣਾ ਗਾ। ਕੋਈ ਵੀ ਬਹੁਤੀ ਡੂੰਘੀ ਨਹੀਂ ਹੈ, ਉੱਪਰੇ ਪਿਆ। ਬਾਕੀ ਧੰਨਵਾਦ ਜੀ ਸਾਰੇ ਦੋਸਤਾਂ ਦਾ ਜਿਨ੍ਹਾਂ ਨੇ ਜੀਰੀ ਬਾਰੇ ਪੁੱਛਿਆ ਆ, ਮੈਸੇਜ ਕਰੇ। ਹੁਣ ਤਾਂ ਨਾ ਫਰਕ ਆ ਯਾਰ, ਸਪਰੇਅ ਤੇ ਫਰਕ ਆ, ਪਤਾ ਨਹੀਂ ਕੁਦਰਤੀ ਤੌਰ ਪਰ ਫਰਕ ਪੈ ਗਿਆ, ਜਾਣੀ ਕਿ ਹੁਣ ਫਰਕ ਆ ਜੀਰੀ ਦਾ। ਬਾਕੀ ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਦੇ ਕਰੋ ਜੀ, ਤੇ ਆਪਣਾ YouTube channel Bains farms vlog ਉਹ ਵੀ ਸਬਸਕ੍ਰਾਈਬ ਕਰ ਲਿਓ ਜਿਹਨੇ ਨਹੀਂ ਕਰਿਆ। ਧੰਨਵਾਦ ਜੀ।